ਸੁੱਖ, ਸੁੱਖ।
ਕਿੱਡੇ ਸੋਹਣੇ ਲੱਗਣ ਡੇ, ਹਾਏ। ਉੱਡ ਗਏ ਈ ਸਾਰੇ, ਉਹ ਬਹਿ ਗਏ ਜਾ ਕੇ। ਸਭ ਹੀ ਆ ਗਏ ਲੱਗਦੇ। ਹਾਂਜੀ, ਇੱਥੇ ਕੋਠੇ ਤੇ ਆ, ਉੱਤੇ ਆ ਜਾਓ।
ਆ ਗਿਆ, ਕੋਠੇ ਤੇ ਆ।
ਇੱਥੇ ਹੀ ਆ ਜਾਓ, ਆ ਜਾਓ। ਨਹੀਂ, ਇਹਨਾਂ ਨੂੰ ਪਤਾ ਤਾਂ ਸਾਡਾ ਟਿਕਾਣਾ ਉੱਧਰ ਵਾ, ਉੱਧਰ ਨੂੰ ਜਾਈ ਜਾਂਦੇ।
ਕੀ ਕਰਨ ਡਈ ਆ ਉੱਪਰ?
ਕੀ ਕਰਨਾ ਸੀ ਮੈਂ ਥੱਲੇ, ਮੈਂ ਕੱਲੀ ਕੀ ਕਰਾਂ? ਤੁਸੀਂ ਉੱਧਰ ਚਲੇ ਗਏ ਤੇ ਮਾਂ ਤੁਹਾਡੀ ਇੱਧਰ ਚਲ ਗਈ।
ਮੰਮੀ ਕਿੱਥੇ ਗਈ ਆ ਵਾਕਈ?
ਗੁਰਜੀਤ ਦੀਦੀ ਇੱਧਰ ਚਾਚੀ ਘਰ, ਮੈਂ ਵੀ ਦੀਦੀ ਕਹਿਣ ਲੱਗੀ।
ਥੱਲੇ ਮੈਂ ਵਾਹਵਾ ਆਵਾਜ਼ਾਂ ਦਿੱਤੀਆਂ, ਮੈਂ ਕਿਹਾ ਕੋਈ ਵੀ ਨਹੀਂ ਹੈਗਾ।
ਹੁਣ ਉਹ ਚੰਗੀ ਭਲੀ ਹੋ ਗਈ, ਵੇਖ ਲਓ ਫਿਰਨ ਨੂੰ। ਜਦੋਂ ਤੁਸੀਂ ਜਾਂਦੇ ਆ ਨਾ, ਮੈਂ ਤੁਹਾਨੂੰ ਬੜੀ ਵਾਰੀ ਕਿਹਾ ਵੀ ਜਦੋਂ ਤੁਸੀਂ ਘਰੋਂ ਨਿਕਲਦੇ ਨਾ, ਉਦੋਂ ਮੰਮੀ ਘੁੰਮਦੀ ਫਿਰਦੀ, ਪਰ ਤੁਹਾਨੂੰ ਨਹੀਂ ਦਿਖਦਾ।
ਕੋਈ ਨਹੀਂ, ਕਿਹੜੀ ਗੱਲ ਆ? ਉਹ ਕੀ ਕਹਿੰਦੇ ਹੁੰਦੇ ਆ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਮੈਂ ਵੇਖਦਾ ਵਾਂ ਹੁਣ, ਕੋਈ ਨਹੀਂ, ਆ ਲੈਣ ਦੇ ਮੰਮੀ।
ਪੁੱਛਿਓ ਹੁਣ ਵੀ ਹੁਣ ਤੁਰੇ, ਹੁਣ ਚੰਗੀ ਭਲੀ।
ਮੰਮੀ ਬੜੀ ਛੇਤੀ ਠੀਕ ਹੋ ਗਈ ਆ ਤੂੰ ਤੇ, ਉਦਣ ਡਈ ਮੇਰੇ ਮੌਰ ਹੀ ਬੜੇ ਪੀੜ ਕਰਦੇ, ਉੱਠਿਆ ਨਹੀਂ ਜਾਂਦਾ।
ਮੰਮੀ ਨੂੰ ਬਕਾਓ ਸੱਚ, ਮੈਂ ਨਹੀਂ ਮੰਮੀ ਨੂੰ ਅੱਜ ਸਹੁੰ ਸੂੰਹ ਖਵਾਲ ਕੇ ਨਾ ਸੱਚ ਬਕਾਓ, ਮੈਂ ਤੁਹਾਨੂੰ ਦੱਸਣ
ਮੈਂ ਤੇ ਕਹਿਣਾ ਵੀ ਆ ਲੈਣ ਦੇ ਮੰਮੀ ਨੂੰ, ਬਿਸਤਰੇ 'ਚ ਬਹਿ ਲੈਣ ਦੇ, ਫੇਰ ਗੱਲ ਕਰਦਾ ਵਾਂ। ਮੰਮੀ ਪਹਿਲਾਂ ਤੇ ਮੈਂ ਆਵਾਜ਼ਾਂ ਦੇ ਦੂ ਕੇ ਦੇ ਚਲ ਗਿਆ ਵਾਂ ਤੇ ਸੁੱਖ ਕਹਿੰਦੀ ਤੁਸੀਂ ਗੁਰਜੀਤ ਚਾਚੀ ਘਰ ਗਏ ਸੀ ਤੇ ਤੁਹਾਨੂੰ ਆਵਾਜ਼ ਹੀ ਨਹੀਂ ਸੁਣੀ। ਦੱਸ ਇਹ ਕੀ ਗੱਲ ਹੋਈ? ਮੇਰੇ ਗਿਆਂ ਤੇ ਹੀ ਫਿਰਦੇ ਜੇ ਤੇ ਜਦੋਂ ਘਰ ਹੁੰਨਾ ਉਦੋਂ ਤੁਸੀਂ ਬਿਸਤਰੇ 'ਚ ਬਹਿ ਜਾਂਦੇ।
ਪੁੱਛਿਓ ਤੇ ਮੇਰੀ ਗੱਲ ਸੁਣੋ, ਲਿਆਤਾ ਉਹਨਾਂ ਨੂੰ ਸਮਾਨ?
ਲਿਆਤਾ ਵਾ।
ਕੀ ਕੀ ਲਿਆਂਦਾ ਉਹਨਾਂ ਨੇ? ਸੌਦਾ ਸੂਦਾ ਲਿਆ?
ਘਰ ਵਰਤੋਂ ਦਾ ਹੀ ਸਮਾਨ ਲਿਆਂਦਾ ਵਾ, ਸੌਦਾ ਸਾਦਾ ਲਿਆਉਣਾ ਸੀ।
ਆਪ ਕੁਛ ਨਹੀਂ ਲਿਆਂਦਾ ਜਨਾਬ, ਆਪਣੇ ਹੱਥ ਖਾਲੀ ਤੁਹਾਡੇ।
ਤੇ ਮੈਂ ਤੈਨੂੰ ਲੈ ਕੇ ਜਾਊਂਗਾ ਜਿੱਦਣ ਗਿਆ ਫੇਰ। ਅੱਗੇ ਵੀ ਤੇ ਦੋ ਤਿੰਨ ਵਾਰੀ ਗਏ ਆ।
ਪਰ ਕੁਛ ਨਾ ਕੁਛ ਬੰਦਾ ਫੋਨ ਕਰਕੇ ਲੈ ਹੀ ਆਉਂਦਾ ਨਿੱਕੀ ਮੋਟੀ ਚੀਜ਼।
ਉਹ ਮੈਂ ਫੇਰ ਧਿਆਨ ਹੀ ਨਹੀਂ ਦਿੱਤਾ। ਮੈਂ ਕਿਹਾ ਰਹਿਣ ਦੇ।
ਨਾ ਧਿਆਨ ਦਿਓ ਕਿਸੇ ਦੇ ਵੱਲ ਵੀ।
ਉਹ ਕੋਈ ਨਹੀਂ, ਹੁਣ ਤੂੰ ਨਾਲ ਚੱਲ ਜੀਂ, ਇੱਕ ਅੱਧਾ ਦਿਨ ਹੈਗਾ ਵਾ, ਦੋ ਦਿਨ ਹੋਰ ਮੇਰੇ ਆ ਨਾ, ਕੱਲ ਨੂੰ ਨਹੀਂ ਤੇ ਨਿਕਲ ਜਾਂਗੇ, ਕੋਈ ਲੈ ਆਵਾਂਗੇ ਜੋ ਚਾਹੀਦਾ।
ਠੀਕ ਆ, ਤੇ ਆਹ ਵੇਖੋ ਕਿੱਡੇ ਸੋਹਣੇ ਲੱਗਣ ਡੇ ਨਾ। ਹੁਣ ਤੇ ਸ਼ਾਮਾਂ ਓਦਾਂ ਵੀ ਪੈ ਜਾਣ ਲੱਗੀਆਂ, ਕਰ ਦੋ ਇਹਨਾਂ ਨੂੰ ਅੰਦਰ।
ਸਹਿਲ ਦੇ ਕੰਮ ਆ, ਸਹਿਲ ਹੀ ਕਰੂ ਆਣ ਕੇ, ਮੈਂ ਨਹੀਂ ਹੱਥ ਲਾਉਣਾ।
ਓਦਾਂ ਵੀ ਵੈਸੇ ਜਾਨਵਰਾਂ ਨੂੰ ਦਾਣਾ ਪਾਉਣਾ ਤੇ ਚੰਗਾ ਹੁੰਦਾ, ਇਸੇ ਬਹਾਨੇ ਉਹਨੇ ਰੱਖ ਲਏ, ਨਾਲੇ ਦਾਣਾ ਤੇ ਪੈ ਜਾਂਦਾ ਨਾ ਇਹਨਾਂ ਨੂੰ।
ਤੇਰੇ ਸਾਹਮਣੇ ਵੇਖ ਲਾ, ਪੂਰਾ ਵੱਡਾ ਕਮਰਾ ਵੇਖ ਲਾ ਕਿੱਦਾਂ ਰੱਖਿਆ ਲਾ ਕੇ ਇਹਨਾਂ ਨੇ ਨਿੱਕੇ ਨਿੱਕੇ ਜਿਹੇ ਆਲ੍ਹਣੇ।
ਜੁਗਾੜਮੈਂਟ। ਚੱਲ ਆ ਜਾਓ ਫਿਰ ਥੱਲੇ, ਮੈਂ ਚਾਹ ਪਾਣੀ ਦਵਾਂ ਤੁਹਾਨੂੰ।
ਚੱਲ ਤੂੰ ਬਣਾ।
ਤੇ ਆ ਜਾਓ।
ਚੱਲ ਮੈਂ ਵੀ ਆਉਂਦਾ ਵਾਂ, ਚੱਲ।
ਆਹੋ, ਆ ਜਾਓ, ਮੈਂ ਚਾਹ ਬਣਾਉਣੀ ਫਿਰ।
ਮੈਂ ਕਰਦਾ ਬੂਹਾ ਬੰਦ, ਕੋਈ ਬਿੱਲੀ ਬਾਲੀ ਨਾ ਆਵੇ ਫਿਰ।
ਜਾਓ ਕਰ ਦੋ।
ਚੱਲ ਸਹਿਲ ਨੂੰ ਹੀ ਕਹਿ ਦੇਣਾ ਫੋਨ ਲਾ ਕੇ ਵੀ ਆ ਉੱਤੇ ਆਪਣੇ ਆ ਸਾਂਭ ਜਿਹੜੇ ਖੋਲ ਕੇ ਗਿਆ ਵਾਂ। ਉਹ ਆ ਜਾ ਸਹਿਲ, ਆਪਣੇ ਆ ਕਰ ਲੈ ਯਾਰ ਕਬੂਤਰ ਅੰਦਰ, ਸਾਰੇ ਨਿਕਲ ਆਏ ਆ ਫੇਰ ਬਾਹਰ। ਚੱਲ ਆ ਮੇਰਾ ਵੀਰ ਬਣ ਕੇ ਛੇਤੀ ਆ, ਮੈਂ ਕੰਮ ਹੋਰ ਵੀ ਆ ਕੋਈ, ਫੇਰ ਸਾਰੀ ਦਿਹਾੜੀ ਇਹਨਾਂ ਲਾਗੇ ਖਲੋਤੇ ਰਹਿਣਾ। ਚੰਗਾ। ਉਦਾਂ ਵੇਲਾ ਆ ਵੀ ਨਜ਼ਾਰੇ ਹੀ ਆ, ਪਿੰਡ ਨਾਲ ਦੀ ਕੋਈ ਰੀਸ ਨਹੀਂ। ਉੱਥੇ ਜਾ ਕੇ ਫੇਰ ਡਿਊਟੀਆਂ ਤੇ ਐਂ ਬਿਜੀ ਹੋ ਜਾਣਾ, ਪਿੰਡ ਪਿੰਡ ਹੀ ਆ। ਐਵੇਂ ਥੋੜੀ ਕਹਿੰਦੇ ਹੁੰਦੇ ਆ ਨਾ ਵੀ ਸਾਰੀ ਦਿਹਾੜੀ ਘੁੰਮ ਫਿਰ ਕੇ ਤੇ ਪੰਛੀ ਆਖਰ ਨੂੰ ਆਪਣੇ ਆਲਣੇ 'ਚ ਹੀ ਆਉਂਦਾ ਵਾ। ਮਜ਼ੇ ਆ ਪਿੰਡ 'ਚ ਹੀ।
ਸਹਿਲ, ਕੀ ਗੱਲ ਹੋ ਗਈ?
ਹਾਂਜੀ ਅੰਮਾ, ਆ ਗਏ ਜੇ?
ਆਹੋ, ਆ ਗਈ ਆ।
ਹਾਂਜੀ।
ਕੀ ਗੱਲ, ਕੰਬਲ ਚ ਵੜ ਗਿਆ?
ਕੋਈ ਨੀ, ਨਹਾਤਾ ਹੀ, ਠੰਡ ਜੀ ਲੱਗਣ ਡਈ ਹੁਣ ਤਾਂ ਪੈ ਗਿਆ ਲੰਮੇ।
ਕਿੰਨੀ ਵਾਰੀ ਆਖਿਆ ਤੈਨੂੰ ਵੀ ਗੀਜ਼ਰ ਛੱਡ ਲਿਆ ਕਰ, ਤੂੰ ਵੀ ਉਹੋ ਗੱਲ ਕਰਦਾ ਹੁੰਨਾ।
ਬੱਤੀ ਬੰਦ ਸੀਗੀ।
ਅੱਛਾ। ਤੇ ਹਾਂਜੀ। ਠੰਡ, ਗਰਮ ਗਰਮ ਆਣ ਕੇ ਪੁੱਤ ਕੰਮ ਕਰਕੇ ਜ਼ੋਰ ਦਾ ਤੇ ਨਹਾਈਦਾ ਨਹੀਂ ਹੁੰਦਾ, ਠੰਡ ਲੱਗ ਜਾਂਦੀ ਲੱਤਾਂ 'ਚ।
ਚਲੋ ਕੁਛ ਨਹੀਂ ਹੋ ਗਿਆ, ਪਹਿਲਾਂ ਕਿਹੜੇ ਗੀਜ਼ਰ ਸੀਗੇ, ਹੁਣ ਹੀ ਆਏ ਆ।
ਪਹਿਲਾਂ ਲੋਕੀ ਬੜੇ ਸਮਝਦਾਰ ਸੀ ਪੁੱਤ, ਪਹਿਲੇ ਲੋਕ ਜਿਹੜੇ ਕੰਮ ਕਰਕੇ ਆਣ ਕੇ ਬਹਿ ਕੇ ਘੰਟਾ ਅੱਧਾ ਘੰਟਾ ਤੇ ਫੇਰ ਨਹਾਉਂਦੇ ਸੀ। ਤੁਸੀਂ ਤੇ ਹੁਣ ਆਉਂਦਿਆਂ ਹੀ ਵੜ ਜਾਂਦੇ ਬਾਥਰੂਮਾਂ 'ਚ।
ਚਲੋ।
ਪਹਿਲੇ ਲੋਕਾਂ ਵਾਲੀਆਂ ਤੇ ਗੱਲਾਂ ਹੀ ਛੱਡ ਦੇ ਤੂੰ, ਉਹਨਾਂ ਦੀਆਂ ਖੁਰਾਕਾਂ ਕਿੰਨੀਆਂ ਸੀ।
ਖੁਰਾਕਾਂ ਖਾਈ ਦੀਆਂ ਹੀ ਆ।
ਪਰ ਪੁੱਤ ਉਹ ਤੇ ਘਿਓ ਪੀ ਜਾਂਦੇ ਹੁੰਦੇ ਸੀ ਪਾਈਆ ਪਾਈਆ ਤੇ ਕਿਤੇ ਐਂ ਹਲ ਵਾਹ ਆਉਣੇ ਤੇ ਪਚ ਜਾਣਾ। ਹੁਣ ਕਿਹੜੇ ਇੰਨੇ ਕੰਮ ਹੁੰਦੇ, ਟਰੈਕਟਰਾਂ ਦੇ ਕੰਮ।
ਉਹ ਤਾਂ ਹੈਗੀ ਗੱਲ।
ਆਹ।
ਤੇ ਰਾਜਾ ਘਰੇ ਸੀ?
ਆਹੋ, ਰਾਜਾ ਘਰੇ ਸੀ। ਹਾਂ।
ਚਲੋ ਜਾਨਾ ਠਹਿਰ ਕੇ ਉਹਦੇ ਵੱਲ।
ਚਾਚੀ ਤੇਰੀ ਡਈ ਸੀ ਝੋਨਾ ਸੁੱਕਣੇ ਪਾਉਣ। ਮੈਂ ਤੇ ਪੂਤਨਾ ਲਿਆਈ ਸੀ, ਪੂਤਨਾ ਲੈਣ ਗਈ ਸੀ। ਮੈਂ ਕਿਹਾ ਵੀ ਚਟਣੀ ਕੁੱਟਦੇ ਆ।
ਠੀਕ ਆ।
ਹਾਂ।
ਬਣਾਓਗੇ ਚਟਣੀ ਹਨਾ ਹੁਣ?
ਆਹ, ਬਣਾਉਣੇ ਪੁੱਤ, ਭਾਬੀ ਤੇਰੀ ਨੂੰ ਕਹੂੰਗੀ ਬਣਾ। ਤੇ ਵੀਰ ਤੇਰਾ?
ਵੀਰ ਆ ਗਿਆ, 15-20 ਮਿੰਟ ਹੋ ਗਏ ਜੇ।
ਅੱਛਾ।
ਹਾਂਜੀ।
ਤੇ ਭਾਬੀ ਕਾਂਡੀ?
ਭਾਬੀ ਚਾਹ ਪਾਣੀ ਦੇਣ ਡਏ ਹੋਣੇ।
ਵੀਰ ਤੇਰਾ ਆ ਗਿਆ ਵਾ?
ਹਾਂਜੀ, ਕੀ ਹੋਇਆ, ਇੰਨੇ ਹੈਰਾਨ ਕਾਹਤੋਂ ਹੋ ਗਏ ਤੁਸੀਂ?
ਨਹੀਂ, ਉਦਾਂ ਹੀ ਪੁੱਤ, ਮੈਂ ਵੀਰ ਆ ਗਿਆ ਤੇਰਾ, ਮੈਂ ਤੇ ਵੇਖਿਆ ਨਹੀਂ।
ਅੱਛਾ।
ਆਹ, ਮੈਂ ਜਾਵਾਂ ਪੁੱਤ ਹੁਣ।
ਚਲੋ ਜਾਓ ਫਿਰ, ਪੁੱਛ ਲਓ ਵੀਰ ਨੂੰ।
ਸਾਬੀ ਨੇ ਪਤਾ ਨਹੀਂ ਹੁਣ ਕੀ ਆਖਣਾ। ਆਖਣਾ ਮੰਮੀ ਤੁਰੀ ਫਿਰਨ ਡਈ ਹੈ, ਕਿੱਥੋਂ ਆਈ? ਪੁੱਛਿਆ ਤੇ ਹੋਊਗਾ ਹੀ ਉਹਨੂੰ ਆਏ ਨੂੰ ਵੀ ਕੀ, ਕਿੱਥੇ ਗਈ, ਕਿੱਥੇ ਨਹੀਂ ਗਈ। ਉਹਨੇ ਸਗੋਂ ਚਾਰ ਲਾਈਆਂ ਹੋਣੀਆਂ ਚਵਾਤੀਆਂ, ਦੱਸਿਆ ਹੋਊਗਾ ਸਾਬੀ ਨੂੰ ਵਡਿਆ ਵਡਿਆ ਕੇ, ਚੰਗੀ ਭਲੀ ਤੁਰੀ ਫਿਰਦੀ ਆ, ਗਈ ਆ ਚਾਚੀ ਗੁਰਜੀਤ ਵੱਲ। 10 ਨਾਲੋਂ ਗੰਢਣੀਆਂ ਉਹਨੇ ਤੇ ਉਹਨੇ ਤੇ ਆਖਣਾ ਮਾਂ ਮੇਰੀ ਝੂਠ ਹੀ ਬੋਲਣ ਡਈ। ਕੀ ਕਰਨਾ ਹੁਣ?
ਉਹਦਾ ਸੁਭਾਅ ਵੀ ਭੈੜਾ, ਆਖੂਗਾ ਮੰਮੀ ਤੇ ਤੂੰ ਠੀਕ ਨਹੀਂ ਗਈ ਕਿਉਂ ਉੱਧਰ? ਚਲ ਕੋਈ ਨਹੀਂ, ਮੇਰੇ ਕੋਲ ਕਿਹੜੇ ਬਹਾਨੇ ਘੱਟ ਵਾ, ਬਹਾਨਾ ਲਾ ਲੂੰਗੀ, ਆਖੂੰਗੀ ਵੀ ਗਈ ਸੀ ਮੈਂ ਉੱਧਰ ਪੂਤਨਾ ਲੈਣ, ਸਿਆਲ ਚਟਣੀ ਮੰਗਦਾ ਸੀ, ਹੁਣ ਨਵੀਂ ਸਮੀ ਨੇ ਥੋੜਾ ਜਾਣਾ ਸੀ। ਜ਼ਿਆਦੀਆਂ ਗੱਲਾਂ ਕਰੂਗਾ ਨਾ, ਫੇਰ ਮੈਨੂੰ ਆਖੂੰਗੀ ਵੀ ਕੀ ਗੱਲ, ਮੈਂ ਹੀ ਜਾਣਾ ਸੀ, ਨਵੀਂ ਸਮੀ ਨੇ ਥੋੜਾ ਘਲਾਉਣਾ ਸੀ ਉੱਧਰ ਉਹਨਾਂ ਦੇ ਘਰ ਹੁਣ, ਵੀ ਤੁਰੀ ਫਿਰ ਜਾ ਕੇ ਤੇ ਲਿਆ। ਮੈਂ ਤੇ ਕਿਤੇ ਜਾਣ ਨਾ ਦਵਾਂ ਉਹਨੂੰ ਕਦੀ ਵੀ, ਭਾਵੇਂ ਜੋ ਮਰਜ਼ੀ ਹੋ ਜੇ, ਆਪ ਹੀ ਜਾਣਾ ਪੈਣਾ ਸੀ ਮੈਨੂੰ।
ਪਾਣੀ ਵੀ ਸਾਫ਼। ਉਹ ਸਰ ਆ ਗਿਆ ਵਾਂ?
ਵੀਰ ਜੀ।
ਆ ਪਾਣੀ ਇਹਨਾਂ ਦਾ ਬਦਲ ਦੇਣਾ ਸੀ ਯਾਰ।
ਹਾਂਜੀ, ਆ ਗਿਆ। ਮੈਂ ਬਦਲ ਲੈਣਾ, ਪੀਓ ਤੁਸੀਂ ਜਾ ਕੇ ਚਾਹ।
ਚੱਲ ਮੈਂ ਜਾਣਾ।
ਹਾਂਜੀ, ਮੈਂ ਆਉਣਾ ਵਾੜ ਕੇ ਹੁਣ।
ਹਾਂ, ਤੇ ਤੂੰ ਕਰ ਆਇਆ ਕੰਮ?
ਕਰ ਆਇਆ ਕੰਮ ਮੈਂ ਤੇ।
ਤੇ ਉਹ ਯਾਰ ਗਵਾਂਢੀ ਪਰਲੀ ਉਹ ਵੱਟ ਵਾਲੇ ਅੰਕਲ ਬੂਟੇ ਹੋਣੀ ਕਹਿੰਦੇ ਵੀ 2 ਕਿੱਲੇ ਸਾਡੇ ਬੀਜ ਦੇ, ਲੈ ਜੀ ਟਰੈਕਟਰ।
ਕੋਈ ਨਹੀਂ, ਬੀਜ ਜਾਵਾਂਗੇ। ਆ ਹੁਣ ਉੱਡੇ ਆ।
ਆਹੋ, ਅੱਜ ਸ਼ਾਮਾਂ ਨੂੰ ਬੀਜ ਦੀ ਹੈਂ।
ਆ ਹੁਣ ਉੱਡ ਗਏ।
ਆ ਹੁਣ ਹੀ ਉੱਡੇ ਆ। ਤੂੰ ਵੇਖ, ਮੈਨੂੰ ਤੇ ਪਤਾ ਨਹੀਂ ਲੱਗਦਾ ਕਿਹੜੇ ਸਾਡੇ ਤੇ ਕਿਹੜੇ ਕਿਸੇ ਦੇ ਆ।
ਠੀਕ ਆ। ਆਪਣੇ ਹੀ ਆ ਇੱਥੇ ਕਿਹੜੇ ਨੇ।
ਸਾਰੇ ਪਿੰਡ ਨੇ ਤੇ ਕਬੂਤਰ ਰੱਖੇ ਆ।
ਆਹੋ।
ਸਾਡੇ ਬੜੇ ਆ ਨਾ ਇੱਥੇ। ਚੱਲ ਵੇਖ ਲੈ ਫੇਰ ਤੇ ਮੈਂ ਪੀਣਾ ਚਾਹ।
ਚਲੋ ਪੀਓ ਚਾਹ, ਮੈਂ ਆ ਗਿਆ ਢੱਕ ਕੇ। ਇਹਨਾਂ ਨੂੰ ਵੀ ਭਾਈਏ ਹੁਣ।
ਲੈ ਸਾਬੀ ਤੁਰਿਆ ਆਉਂਦਾ ਹੀ, ਮੇਰੀ ਤੇ ਧੜਕਣ ਹੀ ਵਧੀ ਜਾਂਦੀ ਹੈ, ਅੱਜ ਪੰਗਾ ਪੈ ਜਾਣਾ ਕੋਈ ਨਾ ਕੋਈ।
ਮੰਮੀ, ਕਿਹੜੀ ਸੋਚੀ ਪਏ ਜੇ?
ਕੋਈ ਨਹੀਂ ਪੁੱਤ, ਏਦਾਂ ਹੀ ਬੈਠੀ, ਸੋਚੀ ਕੀ ਪੈਣਾ ਵਾ।
ਠੀਕ ਜੇ ਤੁਸੀਂ?
ਆਹੋ, ਠੀਕ ਵਾ ਹੁਣ।
ਕੰਬਲ ਲਿਆ ਕੇ ਦਵਾਂ?
ਨਹੀਂ, ਹੁਣ ਤੇ ਮੈਂ ਕੰਬਲ ਲਿਆ ਹੀ ਨਹੀਂ ਕੱਲ ਪਰਸੋਂ ਦਾ ਪੁੱਤ।
ਨਹੀਂ, ਹਲੇ ਤੇ ਸਵੇਰੇ ਲਿਆ ਸੀ ਕੰਬਲ।
ਉਹ ਤੇ ਜਦੋਂ ਠੰਡ ਸੀ ਉਦੋਂ ਲਿਆ ਸੀ, ਮੁੜ ਕੇ ਕਦੋਂ ਲਿਆ ਕੰਬਲ? ਮੈਂ ਤਾਂ ਓਦਾਂ ਹੀ ਬੈਠੀ।
ਅੱਛਾ, ਤੇ ਚਾਚੀ ਘਰੋਂ ਆਏ ਜੇ ਹੁਣ?
ਹਾਂ। ਆਹੋ, ਚਾਚੀ ਘਰ ਗਈ ਸੀ ਜਰੀ ਕੁ, ਮੈਂ ਕਿਹਾ ਨਵੀਂ ਸਮੀ ਨੇ ਥੋੜਾ ਘਲਾਉਣਾ ਸੀ ਤੇ ਪੂਤਨਾ ਥੋੜਾ ਜਿਹਾ ਸਹਿ ਲੈਂਦਾ ਸੀ, ਚਟਣੀ ਖਾਣੀ ਆ ਤੇ ਫਿਰ ਪੂਤਨਾ ਲੈਣ ਗਈ ਸੀ ਉੱਧਰ।
ਅੱਛਾ
ਤੂੰ ਵੀ ਹੈ ਨਹੀਂ ਘਰ, ਜੇ ਤੂੰ ਹੁੰਦਾ ਤੈਨੂੰ ਘਲਾ ਦੇਣਾ ਸੀ। ਚੱਲ ਲੱਤਾਂ ਤੇ ਕਾਇਮ ਹੀ ਆ ਪੁੱਤ, ਬਾਹਾਂ ਦੀ ਗੱਲ ਸੀ।
ਅੱਛਾ,
ਆਹੋ, ਉੱਧਰ ਗਈ ਜਰਾ ਕੁ ਤੇ ਫਿਰ ਪੂਤਨਾ ਲੈ ਕੇ ਆਈ ਉੱਧਰੋਂ।
ਠੀਕ ਆ ਮੰਮੀ। ਤੇ ਪਾਲਕ ਪਨੀਰ ਸਵਾਦ ਬਣਿਆ ਰਾਤੀ?
ਲੱਤਾਂ ਤੇ ਤੁਰਦੀਆਂ ਹੀ ਆ, ਉਹ ਤੇ ਸਵਾਦ ਹੀ ਬਣਿਆ।
ਅੱਛਾ, ਠੀਕ ਆ। ਗੱਲ ਇੱਕ ਪੁੱਛਾਂ ਮੰਮੀ, ਸੱਚ ਦੱਸਿਓ।
ਪੁੱਛ।
ਪਹਿਲਾਂ ਸਹੁੰ ਖਾਓ ਮੇਰੀ, ਸਹੁੰ ਖਾਓ।
ਸਹੁੰਆਂ ਥੋੜੀਆਂ ਖਾਈਦੀਆਂ, ਝੂਠੀ ਵੀ ਮਾੜੀ ਤੇ ਸੱਚੀ ਵੀ ਸਹੁੰ ਮਾੜੀ। ਐਵੇਂ ਆਣ ਕੇ ਤੇ ਲੱਗਾ ਮੈਨੂੰ ਸਤਾਉਣ। ਸਹੁੰ ਖਾਓ, ਕਾਹਦੀ ਸਹੁੰ ਖਵਾਲਣ ਡਿਆ ਵੇ?
ਮੰਮੀ, ਫੇਰ ਗੱਲ ਹੀ ਸੱਚ ਏਦਾਂ ਪਤਾ ਲੱਗਣੀ ਆ ਤੇ।
ਕਾਹਦੀ ਸੱਚ ਪਤਾ ਲੱਗਣਾ ਤੈਨੂੰ?
ਤੁਸੀਂ ਸਹੁੰ ਖਾਓ, ਫੇਰ ਮੈਂ ਪੁੱਛਦਾ ਵਾਂ।
ਗੱਲ ਸੁਣ ਲੈ ਮੇਰੀ, ਸਹੁੰ ਜਿਹੜੀ ਸੱਚੀ ਵੀ ਮਾੜੀ ਤੇ ਜਿਹੜੀ ਝੂਠੀ ਉਹ ਵੀ ਮਾੜੀ। ਤੇ ਬੰਦਿਆਂ ਨੂੰ ਉੱਠ ਕੇ ਤੇ ਤਿੱਤ ਹੋ ਜਾ ਇੱਥੋਂ। ਆਇਆ ਤੂੰ ਮੈਨੂੰ ਵੱਡਾ ਸਹੁੰਆਂ ਖਵਾਲਣ ਵਾਲਾ। ਕਿਹੜੇ ਨਾਂ ਦੀਆਂ ਸਹੁੰਆਂ ਖਵਾਲਦਾ ਵੇ ਤੂੰ ਮੈਨੂੰ? ਕਾਹਦੀ ਸਹੁੰ ਖਾਵਾਂ?
ਕੋਈ ਗੱਲ ਹੋਊਗੀ।
ਕੋਈ ਗੱਲ ਗੁੱਲ ਨਾ ਹੋਊਗੀ, ਉੱਡ ਜਾ ਇੱਥੋਂ, ਮਾਰੂੰਗੀ ਨਹੀਂ ਤੇ ਤੇਰੇ ਕੰਨ ਤੇ ਇੱਕ।
ਸਵੇਰ ਦਾ ਵੇਲੋ ਮੈਂ ਗਿਆ ਵਾਂ ਤੇ ਹੁਣ ਜਾ ਕੇ ਆਇਆ ਵਾਂ ਹੈ, ਤੇ ਹੁਣ ਵੀ ਆਣ ਕੇ ਤੁਸੀਂ ਇਦਾਂ ਦੀਆਂ ਡਾਟਾਂ ਜੀਆਂ ਲਾਉਣ ਲੱਗ ਪਏ ਜੇ।
ਤੇ ਸਹਾਨ ਕੀਤਾ ਮੈਨੂੰ ਕਰਕੇ ਆਇਆ ਕੰਮ ਤੇ।
ਗਿਆ ਤੂੰ ਆਪਣੇ ਦੋਸਤ ਨਾਲ, ਉਹਨੂੰ ਤੂੰ ਉੱਥੇ ਚੀਜ਼ ਵਸਤ ਲੈ ਕੇ ਦੇਣ ਡਿਆ, ਘਰ ਤੂੰ ਖਾਲੀ ਹੱਥ ਭੜਕਾਉਂਦਾ ਆ ਗਿਆ। ਵਹੁਟੀ ਨੂੰ ਭਾਵੇਂ ਕਿਸੇ ਸੌਦੇ ਦੀ ਲੋੜ ਹੋਵੇ ਤੇ ਲੈਣਾ ਨਹੀਂ ਦੇਣਾ ਨਹੀਂ, ਤੇ ਆਣ ਕੇ ਸਹੁੰਆਂ ਖਵਾਲਦਾ ਫਿਰਦਾ।
ਆਹੋ, ਸੌਦਾ ਤੇ ਮੁੱਕ ਗਿਆ ਹੋਣਾ ਵਾ।
ਮੁੱਕ ਗਿਆ ਹੋਣਾ ਤੇ ਮੁੱਕ ਵੀ ਸਕਦਾ, ਕੋਈ ਨਾ ਕੋਈ ਚੀਜ਼ ਮੁੱਕ ਹੀ ਸਕਦੀ ਆ। ਉਹ ਭਲਕੇ ਆਖਣ ਡਈ ਸ਼ੈਂਪੂ ਹੈ ਨਹੀਂ ਆ ਨਹਾਉਣ ਵਾਲਾ, ਉਹ ਲੈ ਆਉਣਾ ਇੱਕ ਬੋਤਲ ਫੜ ਕੇ।
ਸ਼ੈਂਪੂ ਹੈ ਨਹੀਂ ਨਹਾਉਣ ਵਾਲਾ ਇੱਥੇ? ਸਭ ਕੁਝ ਹੈਗਾ ਵਾ, ਉਦਾਂ ਹੀ ਗੱਲਾਂ ਆਉਂਦੀਆਂ ਤੁਹਾਨੂੰ।
ਆ ਮੈਨੂੰ ਆਉਂਦੀਆਂ, ਉਹ ਨਾਲ ਦੀ ਤੇਰੀ ਡਈ ਸੀ ਆਖਣ।
ਮੈਨੂੰ ਤੇ ਕਿਹਾ ਨਹੀਂ।
ਉਹ ਤੈਨੂੰ ਨਾ ਆਖਿਆ ਹੋਊਗਾ, ਤੈਨੂੰ ਚੇਤਾ ਭੁੱਲ ਗਿਆ ਹੋਊਗਾ ਆਖਣ ਦਾ। ਉਹਨੂੰ ਲੈ ਜੀਂ ਨਾਲ ਤੇ ਲੈ ਕੇ ਆਓ ਆਪਣਾ ਵੀ ਸੌਦਾ।
ਕੋਈ ਨਹੀਂ, ਚੱਲ ਜਾਂਗੇ।
ਮੁੜ ਕੇ
ਤੇ ਜਿਹੜੀ ਗੱਲ ਆ ਉਹਦੇ ਤੇ ਆਓ ਤੁਸੀਂ।
ਉਹ ਤੂੰ ਉਹ ਗੱਲ ਵੱਲ ਨਾ ਜਾ, ਜਿੱਧਰ ਮੈਂ ਜਾਣ ਡਈ ਉੱਧਰ ਚੱਲ, ਨਹੀਂ ਤੇ ਉੱਡ ਇੱਥੋਂ। ਸਹੁੰਆਂ ਖਵਾਲਦਾ ਫਿਰਦਾ ਤੂੰ ਮੈਨੂੰ, ਸਹੁੰ ਕਾਹਦੀ ਮੈਂ ਖਾਵਾਂ? ਗੱਲਾਂ ਕਰਦਾ ਕਿੱਦਾਂ।
ਨਾਲੇ ਉਹ ਦਵਾਈ ਮੈਂ ਲੈ ਕੇ ਆਇਆ ਦੂਜੀ, ਉਹ ਖਾਓ।
ਦੇਈ ਜਾਓ ਦਵਾਈਆਂ ਮੈਨੂੰ, ਮਾਰੋ ਰੇੜੋ। ਦਵਾਈ, ਦਵਾਈ, ਦਵਾਈ ਪ੍ਰਧਾਨ ਕੀਤੀ ਤੂੰ। ਹੁਣ ਮੈਂ ਚੰਗੀ ਆ, ਹੁਣ ਮੈਂ ਠੀਕ ਆ, ਹੁਣ ਮੈਂ ਤੁਰੀ ਫਿਰਦੀ ਆ। ਸਹਿਲ ਨੇ ਮੋਮ ਮਲੀ ਦੋ ਤਿੰਨ ਵਾਰੀ, ਹੁਣ ਮੈਂ ਕਾਇਮ ਆ। ਤੈਨੂੰ ਇਹੋ ਆ ਵੀ ਹੁਣੇ ਮੰਮੀ ਕੰਮ ਨਹੀਂ ਕਰਦੀ, ਮੈਂ ਕਰਦੀ ਆ ਕੰਮ।
ਕਿਹੜਾ ਕੰਮ ਕਰਦੇ ਜੇ ਤੁਸੀਂ?
ਕਿਉਂ, ਲੀੜੇ ਮੈਂ ਆਪਣੇ ਆਪੇ ਹੀ ਧੋਨੀ ਆ ਹੁਣ। ਉਹ ਕੱਲ ਪਰਸੋਂ ਦੇ ਉੱਠ ਕੇ, ਅੱਗੇ ਤੇ ਵਿਚਾਰੀ ਉਹ ਧੋ ਕੇ ਦਿੰਦੀ।
ਮੰਮੀ, ਸਵੇਰੇ ਤੁਸੀਂ ਕੰਬਲ 'ਚ ਪਏ ਸੀ, ਕੱਲ ਤੁਸੀਂ ਸਾਰੀ ਦਿਹਾੜੀ ਤੇ ਕੱਲ ਵੀ ਸਾਰੀ ਦਿਹਾੜੀ ਕੰਬਲ 'ਚ ਰਹੇ, ਕਿਹੜੇ ਵੇਲੇ ਤੁਸੀਂ ਕੱਪੜੇ ਧੋ ਲਏ ਆ?
ਕੰਬਲ 'ਚ ਹੀ ਪੈਣਾ ਹੁੰਦਾ ਵਾ? ਜਦੋਂ ਤੂੰ ਗਿਆ ਸੀ ਨਾ ਉਹਦੇ ਮੁੰਡੇ ਨਾਲ, ਉਦੋਂ ਮੈਂ ਧੋ ਲਏ ਸੀ ਆਪਣੇ।
ਅੱਛਾ, ਮੇਰੇ ਸਾਹਮਣੇ ਨਹੀਂ, ਜਦੋਂ ਮੈਂ ਬਾਹਰ ਜਾਂਦਾ ਉਦੋਂ ਹੀ ਸਾਰਾ ਕੁਝ ਹੁੰਦਾ।
ਹਾਂ, ਤੇਰੇ ਸਾਹਮਣੇ ਕਿਉਂ ਨਹੀਂ? ਮੈਂ ਹੁਣ ਮਸ਼ੀਨ 'ਚ ਪਾ ਤੇ ਸੀ, ਮੈਂ ਚੱਲ ਕੋਈ ਨਹੀਂ, ਥੋੜਾ ਬਹੁਤਾ ਹੁਣ ਲਾਗੂ ਕਰਾਉਣੀ ਆ। ਹੁਣ ਉਹਨੂੰ ਵੀ ਕਿਹੜਾ ਕੱਲੀ ਨੂੰ ਅਹਿਸਾਨ ਕਰੀ ਜਾਣਾ ਸਾਰੇ ਕਾਹੇ ਦਾ।
ਆਹੋ ਕਿ ਮੰਮੀ, ਇੰਨੇ ਹੇਜਲੇ ਬਣ ਡਏ ਉਹਦੇ ਤੁਸੀਂ।
ਨਹੀਂ, ਮੈਂ ਨਹੀਂ ਹੇਜਲੀ ਬਣਦੀ, ਮੈਂ ਜਿੱਦਾਂ ਦੀ ਹੈਗੀ ਮੈਂ ਉਦਾਂ ਦੀ ਰਹਿਣਾ ਵਾ, ਤੁਸੀਂ ਜੋ ਮਰਜ਼ੀ ਕਰ ਲਓ।
ਹਲੇ ਤੁਸੀਂ ਕੱਲ ਉਹਨੂੰ ਮਾਰਨ ਤੱਕ ਜਾਣ ਡਏ ਸੀ, ਇਹ ਉਹ ਇਦਾਂ, ਅੜੇ ਉਹ ਉਦਾਂ, ਹੁਣ ਤੁਸੀਂ ਕਹਿਣ ਡਏ ਵਿਚਾਰੀ ਕੱਲੀ ਲੱਗੀ ਰਹਿੰਦੀ।
ਜਦੋਂ ਜਿਹੜੀ ਗੱਲ ਹੋ ਗਈ, ਹੋ ਗਈ, ਲੱਗੀ ਸਮਝ? ਤੇ ਹੁਣ ਗਾੜੀ ਹੁਣ ਮੈਂ ਇਦਾਂ ਹੀ ਤੇ ਨਹੀਂ ਚੱਤੋ ਪੈਰ ਕਰੀ ਜਾਣਾ।
ਨਾ। ਚੱਤੋ ਪੈਰ ਕਰੀ ਜਾਣਾ, ਆਹ ਚੰਗੇ ਕੰਮ ਆ ਮੰਮੀ?
ਕੀ ਪਤਾ ਤੈਨੂੰ ਕੀ ਦੀਂਹਦਾ ਵਾ, ਕੀ ਭੜਕਾਉਂਦੀ ਤੈਨੂੰ, ਆਂਹਦੀ ਹੋਣੀ ਆ ਫਿਰਨ ਚੱਲ ਗਈ ਆ, ਉਹ ਆ, ਗੱਲਾਂ ਬਾਤਾਂ ਕਰਦੀਆਂ ਹੋਣਗੀਆਂ ਚਾਰ, ਤਾਂ ਹੀ ਤੈਨੂੰ ਬੜੀ ਅੱਗ ਲੱਗਦੀ।
ਉਹਨੇ ਕੀ ਗੱਲਾਂ ਬਾਤਾਂ ਕਰਨੀਆਂ, ਮੈਨੂੰ ਦੱਸੋ ਪਹਿਲਾਂ।
ਤੇ ਫਿਰ ਤੈਨੂੰ ਕਾਹਦੀ ਅੱਗ ਲੱਗੀ? ਮੈਂ ਚਾਚੀ ਘਰ ਗਈ, ਮੈਂ ਕੋਈ ਕੰਮ ਹੀ ਗਈ, ਹੁਣ ਉਹਨੂੰ ਘਲਾ ਦਿੰਦੀ ਵੀ ਜਾ ਤੂੰ ਚੱਲ ਜਾ।
ਮੰਮੀ, ਦਿਹਾੜੀਆਂ ਮੇਰੀਆਂ ਰਹਿ ਗਈਆਂ ਦੋ, ਇੱਥੇ ਨਾ ਦੋਵੇਂ ਜਾਣੇ ਪਿਆਰ ਨਾਲ ਰਹੋ। ਮੈਂ ਅੱਖਾਂ ਦੇ ਸਾਹਮਣੇ ਤੁਹਾਡੀ ਸੁਲ੍ਹਾ ਸਫਾਈ ਚੰਗੀ ਤਰ੍ਹਾਂ ਕਰਾ ਕੇ ਫੇਰ ਜਾਣਾ ਈ।
ਅੱਛਾ, ਤੇ ਜੇ ਹੁਣ ਮੈਂ ਉਹਨੂੰ ਵਿਚਾਰੀ ਆਖਤਾ ਤੇ ਤੂੰ ਫੇਰ ਆਖਣ ਡਿਆ ਪਿਆ, ਉਹ ਵਿਚਾਰੀ, ਹੁਣ ਤੁਸੀਂ ਕਿੱਦਾਂ ਆਖਣ ਡੈ ਪਏ? ਮੇਰੀ ਨੂੰਹ ਆ, ਮੇਰੀ ਧੀ ਆ, ਮੈਂ ਵਿਚਾਰੀ ਵੀ ਆਖਣਾ ਵਾ, ਲੜਨਾ ਵੀ ਆ। ਸਿਆਣਿਆਂ ਆਖਿਆ, ਨੂੰਹ ਸੱਸ ਲੜੀਆਂ, ਇੱਕੋ ਚੌਂਕੇ ਚੜ੍ਹੀਆਂ। ਲੱਗੀ ਸਮਝ?
ਕੀ ਪਤਾ ਕਿਹੜਾ ਚੌਂਕਾ ਜਿੱਥੇ ਤੁਸੀਂ ਸਾਂਝੀਆਂ ਹੋਣਾ ਵਾ।
ਸਾਂਝੇ ਹੀ ਆ। ਹਾਂ। ਅਸੀਂ ਫੇਰ ਇੱਕ ਮਿੱਕ ਹੋਏ ਨਾ, ਤੂੰ ਐਵੇਂ ਹੀ ਉੱਠ ਕੇ ਤੇ ਗੱਲਾਂ ਮਾਰਦਾ ਫਿਰਦਾ ਵਾਂ ਟਕੇ ਟਕੇ ਦੀਆਂ।
ਟੈਨਸ਼ਨ ਤੇ ਮੈਨੂੰ ਹੈ ਹੋਈ ਆ।
ਤੈਨੂੰ ਜ਼ਿਆਦੀ ਟੈਨਸ਼ਨ ਵਾ ਕਿ।
ਬੁਰਾ ਮੈਂ ਬਣਨਾ, ਤੁਸੀਂ ਵਾਕਈ ਇੱਕ ਮਿੱਕ ਹੋ ਜਾਣਾ ਵਾ।
ਅਸੀਂ ਤੇ ਇੱਕ ਮਿੱਕ ਹੀ ਰਹਿਣਾ ਫੇਰ।
ਆ ਮੰਮੀ, ਕੋਈ ਨਹੀਂ।
ਜਾ ਤੂੰ ਫਿਰ ਤੁਰ।
ਇਹੋ ਹੀ ਕੰਮ ਆ।
ਆਹ ਤੇ ਹੋਰ ਕਰਨਾ ਵੀ ਕੀ, ਵਿਹਲੇ ਨੇ ਹੁਣ ਧੁੱਪੇ ਧੱਪੇ ਬਹਿ ਜਾ ਕੇ ਉੱਥੇ ਬਾਹਰ ਮੁੰਡਿਆਂ ਲਾਗੇ ਗੱਲਾਂ ਬਾਤਾਂ ਮਾਰ ਚਾਰ, ਤੇਰਾ ਦਿਲ ਮਨ ਹੋਰ ਹੋਵੇ।
ਸੌਂਹਾਂ ਖਵਾਲਦਾ ਫਿਰਦਾ ਮੈਨੂੰ, ਕਿੱਡੀ ਛੇਤੀ ਮਗਰ ਲੱਗ ਜਾਂਦਾ ਉਹ ਸ਼ਦਾਈ ਜਿਹਾ। ਇੰਨਾ ਕੁਛ ਮੈਂ ਕੀਤਾ ਆਪਣੇ ਮੁੰਡੇ ਨੂੰ ਵੱਲ ਕਰਨ ਲਈ ਤੇ ਫੇਰ ਮੈਨੂੰ ਗੱਲਾਂ ਸੁਣਾ ਗਿਆ। ਪਤਾ ਨਹੀਂ ਕੀ ਕੰਨ ਉਹਦੇ ਭਰਤੇ ਨਖੱਤੀ ਨੇ। ਇਹਨੂੰ ਮੈਂ ਪੁੱਛਦੀ ਜਰਾ ਕਿ ਕਰੀ। ਨੀ ਸੁੱਖ, ਸੁੱਖ!
ਕੀ ਰੌਲਾ ਸ਼ੁਰੂ ਹੋ ਗਿਆ ਸਾਡੇ ਘਰ, ਹੈਂ?
ਬਾਹਰ ਨਿਕਲ ਜਰਾ।
ਕੀ ਹੋਇਆ ਮੰਮੀ?
ਕੀ ਉਹਨੂੰ ਪੜ੍ਹਾਤਾ ਪੁੱਤ ਮੇਰੇ ਨੂੰ?
ਕੀ ਕਿਹਾ ਮੰਮੀ? ਮੈਂ ਤੇ ਕੁਛ ਵੀ ਨਹੀਂ ਕਿਹਾ।
ਕਿੱਦਾਂ ਉਹ ਮੈਨੂੰ ਬੋਲ ਕੇ ਗਿਆ ਵਾ। ਤੈਨੂੰ ਮੈਂ ਇੱਕ ਚਪੇੜ ਮਾਰੀ, ਮਾਰੀ ਸੀ ਨਾ, ਦੋ ਨਹੀਂ ਸੀ ਨਾ ਮਾਰੀਆਂ, ਵੀ ਤੂੰ ਸਿੱਧੀ ਹੋ ਗਈ ਸੀ ਇੱਕ ਨਾਲ ਹੀ, ਚੱਲ ਬੜੀ ਇੱਕ ਹੀ, ਪਰ ਤੂੰ ਇੰਨੀ ਵਿਗੜ ਗਈ ਨਾ ਕਿਤੇ ਹਿਸਾਬ ਨਹੀਂ। ਤੂੰ ਕਿੱਦਾਂ ਉਹਨੂੰ ਹੁਣ ਪੜ੍ਹਨੇ ਪਾਤਾ ਮੈਨੂੰ, ਇੱਥੇ ਮਿੰਟਾਂ 'ਚ ਉਹਨੇ ਗੱਲਾਂ ਬਾਤਾਂ ਸੁਣਾ ਗਿਆ।
ਮਾਤਾ, ਕੀ ਗੱਲ? ਜਿਹੜੀ ਗੱਲ ਦਾ ਮੈਨੂੰ ਸ਼ੱਕ ਸੀ ਨਾ, ਕੰਮ ਮਾਤਾ ਸਾਡੀ ਉਹੋ ਹੀ ਕਰਨ ਡਈ ਏ। ਮੇਰੇ ਕੋਲੋਂ ਕੀ ਕੀ ਚੰਗਾ ਮਾੜਾ ਬੁਲਾਉਂਦੀ ਰਹੀ ਸੁੱਖ ਨੂੰ, ਹੈਂ? ਤੇ ਵੇਖ ਲਾ ਸਾਰੀਆਂ ਗੱਲਾਂ ਹੀ, ਸਾਰਾ ਹੀ ਕੰਮ ਮਾਤਾ ਨੇ ਆਪ ਖਰਾਬ ਕੀਤਾ, ਸਾਰੇ ਫਫੜੇ ਕੁੱਟੇ ਈ।
ਮੈਂ ਕਿਹਾ ਕੀ ਆ? ਨਾਲੇ ਮੈਂ ਜਦੋਂ ਤੁਸੀਂ ਚਪੇੜ ਵੀ ਮੰਮੀ ਮੇਰੇ ਨਜਾਇਜ਼ ਮਾਰੀ ਸੀ, ਉੱਥੇ ਮੈਂ ਬਿਲਕੁਲ ਸਹੀ ਸੀ। ਤੇ ਅੱਜ ਵੀ ਮੈਂ ਉਹਨੂੰ ਕੁਛ ਕਿਹਾ ਨਹੀਂ ਵੀ ਮੰਮੀ ਨੂੰ ਤੂੰ ਆਹ ਬੋਲ।
ਚਪੇੜ ਮੈਂ ਤਾਂ ਹੁਣ ਗੱਜ ਗੱਜ ਆਹਨੀ ਵੀ ਮੈਂ ਚਪੇੜ ਮਾਰੀ ਸੀ, ਪਰ ਮੈਂ ਬਸ ਆਪਣਾ ਮੁੰਡਾ ਵੱਲ ਕਰਨ ਦੇ ਮਾਰਿਆਂ ਤੇਰੇ ਨਾਲ ਕੀਤਾ ਸੀ ਇਦਾਂ, ਜਿੱਦਾਂ ਤੂੰ ਮੈਨੂੰ ਸਤਾਉਂਦੀ, ਕੰਮ ਤੂੰ ਨਹੀਂ ਕਰਦੀ। ਲੱਗੀ ਸਮਝ?
ਮੈਂ ਉਦੋਂ ਕੰਮ ਦੀ ਗੱਲ ਤਾਂ ਨਹੀਂ ਹੋਈ ਮੰਮੀ, ਉਦੋਂ ਤੇ ਮੈਂ ਪਲਾਟ ਪੁੱਛਿਆ ਤੁਹਾਨੂੰ, ਅਸਲ 'ਚ ਗੁੱਸਾ ਤੇ ਆਹ ਆਇਆ ਸੀ ਵੀ ਸੁੱਖ ਨੂੰ ਪਤਾ ਕਿੱਦਾਂ ਲੱਗ ਗਿਆ ਵੀ ਪਲਾਟ ਲਿਆ ਵਾ।
ਆਹੋ, ਆਹੋ, ਇਹੋ ਮੈਨੂੰ ਗੁੱਸਾ ਤੇ ਆਉਣਾ ਸੀ ਫਿਰ। ਤੂੰ ਜੋ ਪਲਾਟ ਮੈਨੂੰ ਕਹਿੰਦੀ, ਮੰਮੀ ਕਿੱਥੇ ਪਲਾਟ ਲਿਆ, ਕਿਉਂ ਨਹੀਂ ਮੈਨੂੰ ਦੱਸਿਆ? ਫਿਰ ਮੈਨੂੰ ਗੁੱਸਾ ਆਉਣਾ ਸੀ ਨਾ।
ਤੇ ਮੰਮੀ ਹੁਣ
ਸੁਧਰ ਜਾ, ਤੈਨੂੰ ਮੈਂ ਦੱਸਦਾਂ, ਮੈਂ ਇੱਕ ਮਾਰੀ ਸੀ, ਮੇਰਾ ਜੀ ਕਰਦਾ ਵੀ ਤੇਰੇ ਦੋ ਤਿੰਨ ਧਰਾਂ ਤੇਰੇ।
ਅੱਛਾ, ਫਿਰ ਮੇਰਾ ਹੱਕ ਵਾ ਉਹ ਪਲਾਟ ਤੇ, ਮੈਂ ਪੁੱਛ ਨਹੀਂ ਸਕਦੀ?
ਆਹੋ, ਪੁੱਛ ਸਕਦੀ ਤੂੰ। ਮੈਂ ਆਪਣਾ ਮੁੰਡਾ ਆਪਣੇ ਵੱਲ ਕਰਨਾ ਸੀ, ਪਰ ਤੂੰ ਜਿਹੜੀ ਹੈ ਨਾ, ਤੂੰ ਬਹੁਤ ਗਲਤ ਕਰਨ ਡਈ, ਤੈਨੂੰ ਮੈਂ ਦੱਸਦਾਂ।
ਤੇ ਜੇ
ਤੂੰ ਉਹਦੇ ਕੰਨ ਭਰ ਤੇ ਵੀ ਚਾਚੀ ਘਰ ਚਲ ਗਈ ਆ।
ਮੈਂ ਉਹਦੇ ਜੇ ਹੁਣ ਮੈਨੂੰ ਆਣ ਕੇ ਪੁੱਛਦਾ ਮੰਮੀ ਕਿੱਥੇ ਗਈ, ਤੇ ਮੈਂ ਦੱਸਣਾ ਨਹੀਂ ਚਾਚੀ ਘਰ ਗਈ?
ਤੈਨੂੰ ਨਾ ਮੈਂ ਘੱਲਾ ਦਿੰਦੀ ਵੀ ਤੂੰ ਜਾ ਕੇ ਲੈ ਆ, ਫੇਰ ਤੈਨੂੰ ਬੜੀ ਖੁਸ਼ ਹੋਣਾ ਸੀ।
ਹਾਂ, ਹੁਣ ਤੁਹਾਨੂੰ ਕਾਹਦੀਆਂ ਮਿਰਚਾਂ ਲੱਗਣ ਡਈਆਂ? ਜੇ ਏਦਾਂ ਮੈਨੂੰ ਕਹਿਣ ਡੇ ਗੱਜ ਗੱਜ ਕੇ ਕਹਿੰਦੀ ਮੈਂ ਤੇਰੇ ਚਪੇੜ ਮਾਰੀ, ਤੇ ਉਦੋਂ ਆਪਣੇ ਮੁੰਡੇ ਨੂੰ ਵੀ ਦੱਸਦੇ ਆ ਵੀ ਮੈਂ ਉਹਦੇ ਚਪੇੜ ਮਾਰੀ, ਉਦੋਂ ਕਿਉਂ ਨਹੀਂ ਦੱਸਿਆ ਤੁਸੀਂ?
ਦੱਸ ਦੂੰਗੀ ਮੌਕਾ ਆਉਣ ਤੇ, ਟਾਈਮ ਆਉਣ ਤੇ, ਜਦੋਂ ਟਾਈਮ ਆਊਗਾ ਤਾਂ ਦੱਸੂੰਗੀ।
ਝੂਠੀ ਤੇ ਉਦੋਂ ਤੁਸੀਂ ਮੈਨੂੰ ਪਾਤਾ ਵੀ ਸੁੱਖ ਨੇ ਮੈਨੂੰ ਕੁੱਟਿਆ ਵਾ, ਫਿਰ ਉਦੋਂ ਸੱਚ ਦੱਸਦੇ। ਉਦੋਂ ਤੇ ਆਹ ਮਗਰਮੱਛ ਦੇ ਅੱਥਰੂ ਵਗਾ ਵਗਾ ਕੇ ਤੁਸੀਂ ਉਹਨੂੰ ਆਪਣੇ ਵੱਲ ਕਰਤਾ।
ਉਹ ਇਦਾਂ ਹੀ ਕਰਨਾ ਪੈਣਾ ਸੀ।
ਇੰਨਾ ਤੁਸੀਂ ਪਖੰਡ ਰਚਿਆ ਸਾਰਾ ਕੁਛ ਹੈ।
ਹਾਂ, ਤੇ ਪਖੰਡ ਨਾ ਰਚਦੀ ਤੇ ਫਿਰ ਉਹ ਕਿੱਦਾਂ ਮੇਰੀ ਵੱਲ ਹੁੰਦਾ?
ਤੇ ਫਿਰ ਹੁਣ ਵੀ ਪਖੰਡ ਕਰਕੇ ਕਰ ਲਓ, ਫਿਰ ਸੱਚਾਈ ਵੱਲ ਹੀ ਹੁੰਦਾ ਨਾ ਬੰਦਾ। ਕਿੰਨੇ ਕੁ ਦਿਨ ਝੂਠ ਵੱਲ ਰਹੂਗਾ ਬੰਦਾ? ਉਹਨੂੰ ਦੇਖ ਹੀ ਗਿਆ ਨਾ ਵੀ ਤੁਹਾਡੇ ਪਖੰਡ ਵਾ।
ਅੱਛਾ, ਹੁਣ ਮੈਂ ਕੰਬਲ ਨਹੀਂ ਲਿਆ ਤੇ ਪਖੰਡ ਵਾ, ਜੇ ਮੈਂ ਕੰਬਲ 'ਚ ਪਈ ਰਵਾਂ ਤੇ ਫੇਰ ਮੈਂ ਬਿਮਾਰ ਵਾਂ। ਤੂੰ ਤੇ ਆਹਨੀ ਵੀ ਮੰਜੇ ਤੇ ਜੁੜੀ ਰਵੇ।
ਤੇ ਕੋਈ ਨਹੀਂ ਮੰਮੀ, ਪਤਾ ਲੱਗਦਾ ਹੀ ਹੁੰਦਾ ਬੰਦੇ ਨੂੰ ਸੱਚਾਈ ਦਾ। ਤੇ ਜੇ ਤੁਸੀਂ ਆਪਣੇ ਮੂੰਹੋਂ ਦੱਸ ਦੋਗੇ ਤੇ ਵਧੀਆ ਗੱਲ ਆ। ਕਿੱਥੇ ਮੈਂ ਮੇਰੇ ਪੇਕੇ ਤੱਕ ਨੂੰ ਉਹਨੇ ਬੋਲਤਾ ਸੀ, ਮੇਰੀ ਮਾਂ ਨੂੰ ਉਹਨੇ ਕਦੇ ਅਜੇ ਤੱਕ ਬੋਲਿਆ ਨਹੀਂ। ਮਾੜਾ ਤਾਂ ਉਹਨੂੰ ਵੀ ਬੋਲਿਆ ਤੇ ਤੁਹਾਨੂੰ ਮਾਸਾ ਫੀਲ ਨਹੀਂ ਹੋਇਆ।
ਕੋਈ ਨਹੀਂ, ਟਾਈਮ ਆਉਣ ਤੇ ਮੈਂ ਦੱਸ ਦੂੰਗੀ। ਲੱਗੀ ਸਮਝ? ਤੂੰ ਮੈਨੂੰ ਜ਼ਿਆਦੀਆਂ ਅਕਲਾਂ ਨਾ ਦਿਆ ਕਰ। ਜੇ ਕੱਲ ਦੀ ਤੂੰ ਛੋਕਰੀ ਤੇ ਅੱਜ ਮੈਨੂੰ ਤੂੰ ਮੱਤਾਂ ਦਿੰਦੀ ਫਿਰਦੀ ਐ।
ਤੇ ਜੇ ਤੁਸੀਂ ਮੈਨੂੰ ਮੱਤ ਦੇਣੀ ਹੋਵੇ ਤੇ ਫਿਰ ਮੈਂ ਤੁਹਾਡੇ ਤੋਂ ਕੀ ਸਿੱਖਾਂ?
ਤੂੰ ਮੇਰੀਆਂ ਮੱਤਾਂ ਲੈਨੀ? ਤੂੰ ਮੇਰੀਆਂ ਲਈਆਂ ਈ ਕੋਈ ਮੱਤਾਂ? ਤੂੰ ਤੇ ਮੈਨੂੰ ਆਹਨੀ ਸੀ ਤੂੰ ਬੋਲ ਹੀ ਨਾ, ਮੈਂ ਜਿੰਨੀ ਸਿਆਣੀ ਓਨਾ ਕੋਈ ਹੈ ਹੀ ਨਹੀਂ ਆ।
ਫਿਰ ਜੇ ਮੈਂ ਤੁਹਾਨੂੰ ਹੁਣ ਕਵਾਂ ਵੀ ਮੰਮੀ ਚੱਲ ਮੈਂ ਤੁਹਾਡੇ ਕੋਲ ਮੱਤਾਂ ਲੈ ਲਈਆਂ, ਫਿਰ ਮੈਂ ਵੀ ਇਹ ਝੂਠ ਤੇ ਪਖੰਡ ਕਰਨੇ ਸਿੱਖ ਲਾਂ, ਹਾਏ ਹਾਏ ਕਰਨੀ ਸਿੱਖ ਲਾਂ, ਹੈਂ?
ਸਿੱਖ ਲਾ ਕੇ। ਤੈਨੂੰ ਕੋਈ ਮਾਰੂ ਕੁੱਟੂ ਤੇ ਤੂੰ ਸਿੱਖੇਂਗੀ? ਕਿਤੇ ਮੇਰਾ ਮੁੰਡਾ ਤੈਨੂੰ ਹੱਥ ਲਾਉਂਦਾ, ਉਹਦੇ ਫੁੱਲ ਜਿੰਨੀ ਤੈਨੂੰ ਚਪੇੜ ਨਹੀਂ ਮਾਰਦਾ?
ਤੇ ਮੈਂ
ਤਾਂ ਤੂੰ ਸਿਰ ਤੇ ਚੜ੍ਹੀ ਆ।
ਤੇ ਤੁਸੀਂ ਚਾਹੁੰਦੇ ਜੇ ਵੀ ਤੁਹਾਡਾ ਪੁੱਤ ਮੇਰੇ ਤੇ ਹੱਥ ਚੁੱਕੇ, ਬੱਲੇ ਮੰਮੀ ਤੁਹਾਡੇ।
ਨਹੀਂ, ਨਹੀਂ, ਫੇਰ ਹੀ ਪਖੰਡ ਕਰੇਂਗੀ, ਉਦਾਂ ਕਿੱਦਾਂ ਪਖੰਡ ਕਰ ਲੇਂਗੀ?
ਤੇ ਫਿਰ ਮੈਂ ਤੁਹਾਡੇ ਤੇ ਕਿਹੜਾ ਹੱਥ ਚੁੱਕਿਆ?
ਤੂੰ ਹੱਥ ਚੁੱਕਿਆ, ਤੂੰ ਤੇ ਅੰਨੀ ਮੇਰੇ ਤੇ ਆ ਕਿਤੇ ਘੋੜੇ ਸਵਾਰ। ਮੰਮੀ, ਕਿਹੜਾ ਪਲਾਟ, ਕਿੱਦਾਂ ਕਰਦੀ ਸੀ, ਕਰਦੀ ਕਿ ਨਹੀਂ ਕਰਦੀ?
ਆਹੋ, ਤੇ ਫਿਰ ਮੈਂ ਤਾਂ ਤੁਹਾਡੇ ਤੇ ਹੱਥ ਚੁੱਕਿਆ।
ਫਿਰ ਮੈਂ ਚੁੱਕਣਾ ਸੀ ਕਿ ਤੂੰ ਕਿੱਧਰ ਮੇਰੇ ਮੋਢਿਆਂ ਤੇ ਚੜ੍ਹਦੀ ਆਣ ਕੇ?
ਤੇ ਝੂਠ ਹਾਏ ਹਾਏ ਕਾਹਤੋਂ ਜਿੱਦਾਂ ਤੁਸੀਂ ਕਰਦੇ, ਮੈਨੂੰ ਵੀ ਆਉਂਦਾ ਕਰਨਾ ਫਿਰ।
ਤੇ ਮੇਰੇ ਕੋਲ ਪਲਾਟ ਜੋ ਲੈਣੀ ਸੀ ਤੂੰ ਫਿਰ, ਫਿਰ ਮੈਂ ਪਲਾਟ ਦਿੱਤਾ ਤੈਨੂੰ ਮੰਜੇ ਤੇ ਪੈ ਕੇ ਦੱਸ ਦੇਣਾ।
ਤੇ ਮੰਮੀ ਫਿਰ ਸਾਰਾ ਕੁਛ ਫਿਰ ਮੈਨੂੰ ਪਤਾ ਵਾ, ਵਿਆਜੀ ਪੈਸਿਆਂ ਦਾ ਵੀ ਪਤਾ ਵਾ।
ਦੇ ਸਿਰ ਚੌਂਕੇ 'ਚ।
ਹੁਣ ਮੇਰੇ ਕੋਲ ਨਾ ਪ੍ਰੂਫ ਹੈਗੇ ਆ, ਕੋਈ ਨਹੀਂ ਆ ਲੈਣ ਦੋ ਸਾਬੀ ਨੂੰ, ਵਿਆਜੀ ਪੈਸਿਆਂ ਦੇ ਵੀ ਪ੍ਰੂਫ ਵਿਖਾਉਂਦੀ ਆ।
ਉਹ ਤੇਰੀ ਤਨਖਾਹ ਦੇ ਦਿੱਤੇ ਜਿਹੜੇ ਤੂੰ ਸਕੂਲੇ ਟੀਚਰ ਲੱਗੀ ਆ ਨਾ, ਉਹਦੇ ਤਨਖਾਹ ਦੇ ਦਿੱਤੇ ਵੀ।
ਚੱਲ ਮੇਰੀ ਤਨਖਾਹ ਦੇ ਨਹੀਂ ਤੇ ਮੇਰੇ ਬੰਦੇ ਦੀ ਤਨਖਾਹ ਤੇ ਤੇ ਹੈਗੇ ਹੀ ਨਾ।
ਆਹੋ, ਤੇ ਦੇਰ ਦਾ ਨਹੀਂ ਕੁਛ ਵੀ ਹੈਗਾ, ਜਿਹੜਾ ਮਰਦਾ ਦਿਨ ਰਾਤ ਉੱਥੇ ਕੰਮ ਕਰਦਾ, ਉਹਦਾ ਕੋਈ ਪੈਸਾ ਨਹੀਂ।
ਚੱਲ ਠੀਕ ਆ, ਉਹ ਦੇਰ ਦੇ ਵੀ ਸਹੀ।
ਕੀ ਪਤਾ ਮੈਂ ਦੇਰ ਦੀ ਕਮਾਈ ਦੇ ਨਹੀਂ ਦਿੱਤੇ ਤੈਨੂੰ, ਉਹਨਾਂ ਨੇ ਵਿਆਜੀ।
ਤੇ ਫਿਰ ਮੰਮੀ ਤੁਸੀਂ ਦੋਵਾਂ ਨੂੰ ਦੱਸਦੇ ਕਿਉਂ ਨਹੀਂ? ਜੇ ਚੱਲ ਮੰਨ ਲਾ ਸ਼ਹਿਰ ਨੂੰ ਤੁਸੀਂ ਦੱਸਿਆ ਹੋਊਗਾ, ਮੈਨੂੰ ਨਹੀਂ ਪਤਾ, ਉਹਨੂੰ ਵੀ ਤੁਸੀਂ ਦੱਸਿਆ ਕਿ ਨਹੀਂ? ਫਿਰ ਸਾਬੀ ਨੂੰ ਤੁਸੀਂ ਕਿਉਂ ਨਹੀਂ ਦੱਸਦੇ?
ਨਹੀਂ ਤੇ ਮੇਰੀ ਸੁਣ ਗੱਲ, ਤੇਰਾ ਤੇ ਆਦਮੀ ਕਰਦਾ ਹੁਣ ਨੌਕਰੀ, ਤੇ ਮੈਂ ਹੁਣ ਮੁੰਡੇ ਨਿੱਕੇ ਨੂੰ ਨਹੀਂ ਕਿਸੇ ਬੰਨੇ ਤੋਰਨਾ, ਉਹਨੂੰ ਨਹੀਂ ਮੈਂ ਬਾਹਰ ਘਲਾਉਣਾ?
ਤੇ ਤੁਹਾਡੇ ਵੱਡੇ ਮੁੰਡੇ ਨੇ ਕਿੱਦਣ ਪੱਲਾ ਝਾੜਿਆ ਵੀ ਮੈਂ ਨਹੀਂ ਸੈੱਟ ਕਰੂੰਗਾ?
ਤੇ ਥੋੜੇ ਬਹੁਤੇ ਮੈਂ ਜੋੜੂੰਗੀ ਤੇ ਮੁੰਡੇ ਵੱਡੇ ਨੂੰ ਵੀ ਦੱਸਣਾ ਹੀ ਆ, ਮੈਂ ਕਿਹੜਾ ਉਹਦੇ ਕਿਤੇ ਲੈ ਜਾਣੇ ਆ।
ਮੰਮੀ, ਜਿੱਦਾਂ ਹੁਣ ਤੁਸੀਂ ਮੇਰੇ ਨਾਲ ਲੜਦੇ, ਉਹਦੇ ਸਾਹਮਣੇ ਤਾਂ ਤੁਸੀਂ ਮੈਨੂੰ ਪੁੱਤ ਪੁੱਤ ਧੀ ਧੀ ਕਰਨ ਡਏ ਵੇ, ਉਹਦੇ ਸਾਹਮਣੇ ਵੀ ਪਿਆਰ ਵਿਖਾਇਆ ਕਰੋ ਤੇ ਜਾਂ ਉਹਦੇ ਸਾਹਮਣੇ ਆ ਲੜਾਈ ਵਿਖਾਇਆ ਕਰੋ।
ਨਹੀਂ, ਮੈਂ ਬਹੁਤ ਪਿਆਰ ਕਰਦੀ ਆਂ ਆਪਣੀ ਧੀ ਨੂੰ, ਬਹੁਤ ਜ਼ਿਆਦਾ।
ਸਭ ਪਤਾ ਮੰਮੀ, ਮੈਂ ਐਡੀ ਵੀ ਸ਼ੈਤਾਨ ਨਹੀਂ ਆ। ਠੀਕ ਹੈ, ਤੇ ਕੋਈ ਗੱਲ ਨਹੀਂ, ਹੁਣ ਮੈਂ ਵੀ ਸਾਬੀ ਨੂੰ ਉਡੀਕਣ ਡਈ, ਪ੍ਰੂਫ ਤੇ ਮੇਰੇ ਕੋਲ ਬੜੇ ਦਿਨਾਂ ਦੇ ਈ, ਪਰ ਹੁਣ ਉਹਨੂੰ ਆ ਲੈਣ ਦੇ, ਮੈਂ ਸਾਰਾ ਕੁਝ ਦੱਸਦੀ, ਤੁਸੀਂ ਵੀ ਵੇਖ ਲਿਓ।
ਮੈਂ ਕਿਹਾ ਤੂੰ ਕਰ ਇਕੱਠੇ ਪ੍ਰੂਫ ਜਿਹੜੇ ਕਰਨੇ, ਸਾਬੀ ਮੈਨੂੰ ਗੋਲੀ ਮਾਰ ਦੂਗਾ।
ਤੇ ਗਵਾਹ ਵੀ ਹੈਗੇ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਆ, ਫਿਰ ਆਉਣਗੇ ਹੁਣ ਘਰੇ।
ਆਹੋ, ਕੋਈ ਨਾ।
ਹਾਂ।
ਦੱਸਦੀ ਤੂੰ। ਸਾਬੀ ਨੂੰ ਵੀ ਕਹੀਂ ਜੋ ਕਰਨਾ ਕਰ ਲੈ, ਸਾਬੀ ਮਾਂ ਨੂੰ ਕੀ ਕਰ ਲੂਗਾ?
ਤੁਹਾਨੂੰ ਇਹੀ ਤੇ ਗੱਲ ਰੜਕਦੀ ਵੀ ਛੁੱਟੀ ਕਾਹਨੂੰ ਆਉਂਦਾ, ਜਦੋਂ ਉੱਥੇ ਰਹਿੰਦਾ ਵਾ ਨਾ ਚੰਗੇ ਭਲੇ, ਤੁਹਾਨੂੰ ਉਹਦੀ ਛੁੱਟੀ ਚੁੱਭਦੀ ਆ।
ਜਿਹੜਾ ਹੁਣ ਮੈਂ ਵਧਾ ਲਈ ਸੀ ਉਹਨੇ ਛੁੱਟੀ, ਉਹਨੇ ਮੇਰਾ ਕਰਕੇ ਵਧਾਈ ਸੀ।
ਨਾ ਪਖੰਡ ਕਰਦੇ ਤੇ ਨਾ ਵਧਾਉਂਦਾ।
ਅੱਛਾ, ਤੇ ਮਾੜਾ ਸਗੋਂ ਹੋਰ 4 ਦਿਨ ਘਰ ਰਹਿ ਲਿਆ ਉਹਨੇ। ਗੱਲਾਂ ਕਰਦੀ ਆ।
ਮੈਂ ਤੇ ਉਦੋਂ ਕਹਿਣਾ ਸੀ, ਸਮਝਾਇਆ ਵੀ ਸੀ ਮਾਤਾ ਨੂੰ ਵੀ ਜਿਹਦਾ ਕਸੂਰ ਹੋਇਆ ਮੇਰੇ ਤੋਂ ਬਚਣਾ ਤੇ ਹੈ ਨਹੀਂ ਆ। ਤੇ ਮਾਤਾ ਹੁਣ ਤੇਰੀ ਖੈਰ ਨਹੀਂ, ਕੋਈ ਨਹੀਂ, ਕਰਦਾ ਮੈਂ ਸਾਰਾ ਹਿਸਾਬ ਕਿਤਾਬ ਬਰਾਬਰ। ਆ ਗਿਆ, ਖਲੋ।